ਤਮੰਨਾ ਨਹੀਂ ਸੀਗੀ ਤੁਹਾਡੇ ਮਨ ਦੇ ਵਿੱਚ ਕਿ ਚੰਨੀ ਸਾਹਿਬ ਤੁਹਾਡੇ ਆਪੋਜ਼ਿਟ ਖੜਦੇ ਸੀ?
ਮੇਰੀ ਤਾਂ ਮੇਰੀ ਤਾਂ ਪੂਰੀ
ਤੁਸੀਂ ਉਸ ਦਿਨ ਵੀ ਕਿਹਾ ਸੀ।
ਮੇਰੀ ਪੂਰੀ ਤਮੰਨਾ ਸੀ ਵੀ ਚੰਨੀ ਇੱਥੇ ਆਉਂਦਾ, ਮੈਂ ਪਿਛਲਾ ਆਪਣਾ ਬਦਲਾ ਲੈਂਦਾ ਉਹਦੇ ਨਾਲ।
ਮੁਕਾਬਲਾ ਕਿਹਦੇ ਨਾਲ ਮੰਨ ਰਹੇ ਹੋ ਭਰਾ? ਖਹਿਰਾ ਸਾਹਿਬ ਤੋਂ ਕਦੇ ਮੀਤ ਹੇਅਰ ਸਾਹਿਬ ਕਹਿੰਦੇ ਆ, ਕਦੇ ਕਿ ਖਹਿਰਾ ਸਾਹਿਬ ਤੋਂ ਦਸ ਪਿੰਡ ਪੁੱਛਿਓ ਕਿਹੜੇ ਕਿਹੜੇ ਨੇ। ਹੁਣ ਜੀਪੀ ਸਾਹਿਬ ਨੂੰ ਕਿਹੜੇ ਕਿੰਨੇ ਪਿੰਡ ਯਾਦ ਨੇ? ਸਤਿ ਸ਼੍ਰੀ ਅਕਾਲ, My Punjabi TV ਤੁਸੀਂ ਦੇਖ ਰਹੇ ਹੋ ਤੇ My Punjabi TV ਦੀ ਟੀਮ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਹੈ ਔਰ ਆਮ ਆਦਮੀ ਪਾਰਟੀ ਤੋਂ ਗੁਰਪ੍ਰੀਤ ਜੀਪੀ ਜਿਹੜੇ ਨੇ ਇੱਥੇ ਦੇ ਸਟਰੋਂਗ ਕੈਂਡੀਡੇਟ ਜਿਹੜੇ ਨੇ ਦੱਸੇ ਜਾ ਰਹੇ ਨੇ, ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ। ਹਾਲਾਂਕਿ ਕਾਫੀ ਦਿਨਾਂ ਤੋਂ ਗਰਾਊਂਡ ਤੇ ਨੇ ਔਰ ਲੋਕਾਂ ਦੇ ਨਾਲ ਮੀਟਿੰਗ ਕਰ ਰਹੇ ਨੇ, ਕੀ ਕੁਝ ਗੱਲਬਾਤ ਹੋ ਰਹੀ ਹੈ, ਗੱਲਬਾਤ ਕਰ ਲੈਂਦੇ ਹਾਂ। ਜੀਪੀ ਸਾਹਿਬ ਸਾਡੇ ਨਾਲ ਨੇ। ਜੀਪੀ ਸਾਹਿਬ, ਕਾਫੀ ਦਿਨਾਂ ਤੋਂ, ਪਹਿਲੇ ਦਿਨ ਦੀ ਗੱਲ, ਪਾਰਟੀ ਜੁਆਇਨ ਕੀਤੀ ਉਸੇ ਦਿਨ ਤੋਂ ਲੱਗ ਗਏ ਸੀ ਤੁਸੀਂ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ, ਲੋਕਾਂ ਦੇ ਵਿੱਚ ਜਾ ਰਹੇ ਹੋ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਾ ਰਹੇ ਹੋ?
ਅੱਜ ਪਹਿਲਾਂ ਰਾਜੋਆਣਾ 'ਚ ਬਹੁਤ ਵੱਡੀ ਰੈਲੀ ਕੀਤੀ ਤੇ ਹੁਣ ਰਾਏਕੋਟ 'ਚ ਅਸੀਂ ਆਪਦਾ ਫੰਕਸ਼ਨ ਕਰਕੇ ਹਟੇ ਹਾਂ।
ਹੂੰ
ਸਾਡੇ ਚੇਚੇ ਤੋਂ ਸਾਡੇ ਐਮ ਐਲ ਏ ਸਾਡੇ ਹਾਕਮ ਸਿੰਘ ਜੀ, ਠੇਕੇਦਾਰ ਸਾਹਿਬ, ਸਾਡੇ ਨਵਜੋਤ ਜਰਗ ਸਾਹਿਬ ਜੋ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਨੇ, ਲੋਕ ਸਭਾ ਦੇ ਇੰਚਾਰਜ ਨੇ, ਬਾਕੀ ਵੱਖੋ ਵੱਖ ਸਾਡੇ ਅਹੁਦੇਦਾਰ, ਸਾਡੀ ਭੈਣ, ਸਾਡੇ ਜ਼ਿਲ੍ਹਾ ਪ੍ਰਧਾਨ, ਬਾਕੀ ਸਾਡੀਆਂ ਭੈਣਾਂ ਸਾਰੀਆਂ ਖੜ੍ਹੀਆਂ ਨੇ। ਅੱਜ ਜੋ ਦੋ ਦੋ ਸਾਲ ਦੇ ਵਿੱਚ ਭਗਵੰਤ ਮਾਨ ਜੀ ਨੇ ਕੰਮ ਕੀਤੇ ਹੈ, ਚਾਹੇ ਪਾਣੀਆਂ 'ਤੇ ਪਾਣੀਆਂ ਦੀ ਗੱਲ ਕੀਤੀ, ਚਾਹੇ ਜਿਵੇਂ ਬਿਜਲੀ ਸੀਗੀ, ਜਿਹੜੀ ਬਿਜਲੀ ਪੂਰੀ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਮਿਲੀ ਹੈ, ਸਾਡੇ ਭੈਣਾਂ ਨੂੰ ਮਿਲੀ, ਪੂਰੇ ਪੰਜਾਬ ਨੂੰ ਇਹ ਜਿਹੜੀ ਬਿਜਲੀ ਮਿਲੀ ਹੈ, ਉਹ 'ਚ ਬਹੁਤ ਲੋਕੀ ਜ਼ਿਆਦਾ ਖੁਸ਼ ਨੇ।
ਹੂੰ ਹੂੰ
ਬਾਕੀ ਐਜੂਕੇਸ਼ਨ ਦੀ ਆਪਾਂ ਗੱਲ ਕਰੀਏ, ਜਿਹੜੇ ਸਕੂਲ ਨੇ ਪਿੰਡਾਂ 'ਚ, ਉਹ ਸਕੂਲ ਬਹੁਤ ਵਧੀਆ ਬਣ ਰਹੇ ਨੇ, ਚਾਹੇ ਪ੍ਰੋਜੈਕਟਰ ਰੂਮ, ਚਾਹੇ ਕੰਪਿਊਟਰ ਰੂਮ, ਚਾਹੇ ਸਮਾਰਟ ਰੂਮ। ਅੱਜ ਪੂਰਾ ਮਾਹੌਲ ਪੰਜਾਬ 'ਚ ਬੜਾ ਵਧੀਆ। ਚਾਹੇ ਆਪਾਂ ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਜਿਹੜੇ ਹਰ ਹਲਕੇ 'ਚ ਘੱਟੋ ਘੱਟ ਸੱਤ ਸੱਤ ਕਿਤੇ ਅੱਠ ਨੇ ਮੁਹੱਲਾ ਕਲੀਨਿਕ, ਉੱਥੇ ਪ੍ਰੋਪਰ ਮੈਡੀਸਨ ਮਿਲਦੀ ਹੈ। ਜਿਹੜੇ ਪੇਸ਼ੈਂਟ ਹੈ ਉਹ ਬੜਾ ਖੁਸ਼ ਹੋ ਕੇ ਹੋ ਕੇ ਆਉਂਦੇ ਆ, ਕਿਉਂਕਿ ਜਦੋਂ ਉਹ ਠੀਕ ਹੋ ਜਾਂਦੇ ਨੇ, ਘੱਟੋ ਘੱਟ ਅੱਸੀ ਦੇ ਕਰੀਬ ਮੈਡੀਸਨ ਮਿਲਦੀ ਹੈ। ਅਤੇ ਅੱਜ ਵਾਕਈ ਪੂਰੇ ਪੰਜਾਬ 'ਚ ਵਧੀਆ ਮਾਹੌਲ ਹੈ। ਸਾਨੂੰ ਪੂਰੀ ਆਸ ਹੈ ਵੀ ਆਉਣ ਵਾਲੇ ਟਾਈਮ 'ਚ ਅਸੀਂ ਵਧੀਆ ਜਿੱਤਾਂਗੇ।
ਕਿਉਂਕਿ ਏਰੀਆ ਬਹੁਤ ਵੱਡਾ ਤੁਹਾਡੇ ਕੋਲ ਔਰ ਇਸ ਏਰੀਆ ਦੇ ਵਿੱਚ ਤੁਸੀਂ ਸਟਾਰਟਿੰਗ ਤੋਂ ਹੀ ਕਾਫੀ ਪਕੜ ਬਣਾਈ ਹੋਈ ਹੈ ਔਰ ਕਾਫੀ ਲੋਕਾਂ ਦੇ ਕਰੀਬੀ ਰਹੇ ਹੋ ਤੁਸੀਂ, ਤੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਣਾ ਔਰ ਕਿੰਨੀ ਐਡਵਾਂਟੇਜ ਮੰਨ ਰਹੇ ਹੋ ਔਰ ਮੁਕਾਬਲਾ ਕਿਹਦੇ ਨਾਲ ਮੰਨ ਰਹੇ ਹੋ ਭਰਾ?
ਐਕਚੁਅਲੀ ਕੀ ਹੈ, ਮੈਂ ਜਿਹੜੀ ਕਾਂਗਰਸ ਪਾਰਟੀ ਛੱਡੀ ਹੈ, ਭਗਵੰਤ ਮਾਨ ਜੀ ਦੇ ਲੋਕੀ ਪੂਰੇ ਪੰਜਾਬ ਦੇ ਜਿਹੜੇ ਫੈਨ ਨੇ, ਪੂਰਾ ਜਦੋਂ ਉਹਨਾਂ ਦੋ ਸਾਲ ਦੇ ਵਿੱਚ ਕੰਮ ਕੀਤਾ, ਅੱਜ ਭਗਵੰਤ ਮਾਨ ਜੀ ਲੋਕੀ ਹਰ ਬੰਦਾ, ਚਾਹੇ ਗਰੀਬ ਹੈ, ਚਾਹੇ ਕੋਈ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਅੱਜ ਹਰ ਬੰਦਾ ਭਗਵੰਤ ਮਾਨ ਜੀ ਦੀ ਗੱਲ ਕਰ ਰਿਹਾ ਵੀ ਦੋ ਸਾਲ ਦੇ ਵਿੱਚ ਜੋ ਕੰਮ ਕੀਤਾ।
ਹੂੰ ਹੂੰ
ਮੈਂ ਗੱਲ ਦੱਸਿਆ ਵੀ ਚਾਹੇ ਐਜੂਕੇਸ਼ਨ ਦੀ ਗੱਲ ਕਰੋ, ਚਾਹੇ ਹੈਲਥ ਦੀ ਗੱਲ ਕਰ ਲਓ, ਚਾਹੇ ਆਉਣ ਵਾਲੇ ਟਾਈਮ ਜਿਹੜੇ ਤਿੰਨ ਸਾਲ ਗੌਰਮੈਂਟ ਦੇ ਪਏ ਆ, ਤਿੰਨ ਸਾਲ 'ਚ ਵਧੀਆ ਬੜੀ ਵਧੀਆ ਪਲਾਨਿੰਗ ਨੇ ਵੀ ਉਹ ਵਧੀਆ ਕੰਮ ਕਰਨਗੇ।
ਹੂੰ ਮਿਸ਼ਨ ਤੇਰਾਂ ਜ਼ੀਰੋ ਚਲਾਇਆ ਹੋਇਆ ਔਰ ਤੁਸੀਂ ਗਰਾਊਂਡ ਲੈਵਲ ਤੇ ਘੁੰਮ ਰਹੇ ਹੋ, ਆਖਰ ਤੁਹਾਡੇ ਮੁਤਾਬਿਕ ਮਿਸ਼ਨ ਤੇਰਾਂ ਜ਼ੀਰੋ ਭਗਵੰਤ ਮਾਨ ਸਾਹਿਬ ਨੇ ਮੀਟਿੰਗਾਂ ਕੀਤੀਆਂ, ਹਰ ਇੱਕ ਵਿਧਾਇਕਾਂ ਦੇ ਨਾਲ ਮੀਟਿੰਗਾਂ ਕੀਤੀਆਂ, ਲੋਕ ਸਭਾ ਹਲਕਿਆਂ ਦੇ ਜਿਹੜੇ ਵੀ ਇੰਚਾਰਜ ਨੇ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਔਰ ਜਿਹੜੇ ਵੀ ਕੈਂਡੀਡੇਟ ਨੇ ਉਹਨਾਂ ਨਾਲ ਮੀਟਿੰਗ ਕੀਤੀਆਂ। ਤੁਸੀਂ ਹੁਣ ਗਰਾਊਂਡ ਲੈਵਲ ਤੇ ਘੁੰਮ ਰਹੇ ਹੋ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਔਰ ਲੱਗਦਾ ਕਿ ਤੇਰਾਂ ਜ਼ੀਰੋ ਵਾਲੀ ਗੱਲ ਜਿਹੜੀ ਹੋ ਰਹੀ ਹੈ ਉਹ ਅਸਲ ਦੇ ਵਿੱਚ ਹੋ ਸਕਦੀ ਹੈ?
ਮੈਂ ਦੱਸਦਾ ਜੀ, ਮੈਂ ਤੁਹਾਡੀ ਬਿਲਕੁਲ ਤੁਹਾਡੀ ਗੱਲ ਠੀਕ ਹੈ। ਤੇ ਅੱਜ ਜੇ ਸਪੋਜ਼ ਕਰੋ ਪੰਜ ਸੌ ਘਰ ਨੇ ਪਿੰਡ 'ਚ, ਤਾਂ ਘੱਟੋ ਘੱਟ ਸਾਢੇ ਚਾਰ ਸੌ ਚਾਰ ਸੌ ਬੰਦਾ ਜ਼ੀਰੋ ਬਿੱਲ ਆ ਰਿਹਾ।
ਹੂੰ
ਕਿਸਾਨਾਂ ਦੇ ਘਰ ਕਿੰਨੇ ਆਉਂਦੇ ਆ? ਡੇਢ ਤੋਂ ਦੋ ਸੌ ਦੇ ਕਿਸਾਨਾਂ ਦੇ ਘਰ ਆਉਂਦੇ ਆ। ਤੇ ਦੋ ਸੌ ਕਿਸਾਨ ਕਿਤੇ ਪੰਜ ਕਿੱਲੇ ਹੈ, ਕਿਤੇ ਚਾਰ ਏਕੜ ਹੈ, ਕਿਤੇ ਤਿੰਨ ਏਕੜ ਹੈ।
ਹੂੰ
ਪਹਿਲਾਂ ਕੀ ਹੈ, ਜਿਹੜਾ ਡੀਜ਼ਲ ਸੀਗਾ, ਡੀਜ਼ਲ ਪਹਿਲਾਂ ਜ਼ਿਮੀਂਦਾਰ ਦਾ ਇੱਕ ਸੀਜ਼ਨ ਘੱਟੋ ਘੱਟ ਸੱਠ ਤੇ ਪੈਂਹਠ ਹਜ਼ਾਰ ਦਾ ਡੀਜ਼ਲ ਲੱਗ ਜਾਂਦਾ ਸੀ।
ਹੂੰ
ਅੱਜ ਲਾਈਟ ਆ ਰਹੀ ਹੈ, ਜਿਹੜੇ ਜਨਰੇਟਰ ਚੱਲਦੇ ਸੀ, ਅੱਜ ਜਨਰੇਟਰ ਵਾਲੇ ਜਿਹੜੇ ਜਨਰੇਟਰ ਵੇਚਦੇ ਸੀ, ਅੱਜ ਉਹਨਾਂ ਨੂੰ ਮਤਲਬ ਮਿੱਟੀ ਪਈ ਪਈ ਨੂੰ ਘੱਟਾ ਪੈ ਰਿਹਾ, ਉਹ ਕਹਿੰਦੇ ਸਾਡਾ ਜਨਰੇਟਰ ਨਹੀਂ ਕੋਈ ਵਿਕ ਰਿਹਾ।
ਹੂੰ ਹੂੰ ਹੂੰ
ਕਿਸਾਨਾਂ ਦੀ ਜਿਹੜੀ ਆ ਜਿਹੜਾ ਡੀਜ਼ਲ ਬਚ ਰਿਹਾ, ਅੱਜ ਕਿਸਾਨ ਵੀ ਖੁਸ਼ ਹੈ।
ਹੂੰ
ਜਿਹੜੇ ਸਾਡੇ ਜ਼ੀਰੋ ਬਿੱਲ ਆ, ਜਿਹਨੂੰ ਬਿੱਲ ਨਹੀਂ ਕੋਈ ਆ ਰਿਹਾ, ਅੱਜ ਉਹ ਖੁਸ਼ ਨੇ। ਤੇ ਅੱਜ ਪੂਰਾ ਪੰਜਾਬ ਖੁਸ਼ ਹੈ, ਤਾਂ ਹੀ ਤੇਰਾਂ ਜ਼ੀਰੋ ਅਸੀਂ ਜਿੱਤਾਂਗੇ।
ਦੂਜੀ ਤਰਫ ਕਾਂਗਰਸ ਦੇ ਸਟਰੋਂਗ ਕੈਂਡੀਡੇਟ ਨੇ ਔਰ ਵੱਡੇ ਮਾਰਜਨ ਨਾਲ ਉਹਨਾਂ ਦੀ ਜਿੱਤ ਹੋਈ ਸੀ। ਹੁਣ ਕਿਸ ਤਰ੍ਹਾਂ ਦੇਖਦੇ ਹੋ, ਹੁਣ ਕਿਹੜੀ ਸਿਚੁਏਸ਼ਨ ਦੇ ਵਿੱਚ ਕਾਂਗਰਸ ਹੈਗੀ ਹੈ?
ਉਹ ਉਹ ਜਿਹੜੀ ਜਿੱਤ ਵਾਲੀ ਗੱਲ ਹੈ, ਅਸੀਂ ਉਦੋਂ ਰਲ ਕੇ ਜਿਤਾਇਆ ਸੀ, ਉਦੋਂ ਮੈਂ ਵੀ ਐਮ ਐਲ ਏ ਸੀਗਾ।
ਹੂੰ ਹੂੰ
ਉਹ ਉੱਨੀ ਦੀ ਗੱਲ ਕਰ ਰਹੇ ਆ, ਬਾਈ ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ ਬਣ ਕੇ, ਬਾਈ ਤੋਂ ਬਾਅਦ ਜੋ ਭਗਵੰਤ ਮਾਨ ਜੀ ਨੇ ਪੰਜਾਬ 'ਚ ਕੀਤਾ, ਅੱਜ ਲੋਕੀ ਪੰਜਾਬ 'ਚ ਭਗਵੰਤ ਮਾਨ ਜੀ ਨੂੰ ਪਸੰਦ ਕਰਦੇ ਆ, ਆਮ ਆਦਮੀ ਨੂੰ ਪਸੰਦ ਕਰਦੇ।
ਹੂੰ
ਤੇ ਸਾਨੂੰ ਪੂਰੀ ਤੇਰਾਂ ਦੀ ਅੱਸੀ ਨਾਲ ਸੀਟਾਂ, ਇਹ ਰਾਏਕੋਟ ਉਹਨਾਂ ਦਾ ਹਲਕਾ ਹੈ ਪੁਰਾਣਾ, ਰਾਏਕੋਟ 'ਚ ਵੀ ਘੱਟੋ ਘੱਟ ਪੱਚੀ ਹਜ਼ਾਰ ਦੀ ਅਸੀਂ ਲੀਡ ਕਰਾਂਗੇ।
ਰਾਏਕੋਟ ਦੇ ਵਿੱਚ ਕਿਹੜੇ-ਕਿਹੜੇ ਮੁੱਦੇ ਨੇ ਔਰ ਰਾਏਕੋਟ ਤੋਂ ਬਾਅਦ ਜਿਹੜੇ ਵੀ ਲੋਕ ਸਭਾ ਦੇ ਵਿੱਚ ਤੁਹਾਡੇ ਹਲਕੇ ਲੱਗਦੇ ਨੇ, ਕਿੰਨਾਂ ਦੇ ਵਿੱਚ ਮੀਟਿੰਗ ਕਰ ਚੁੱਕੇ ਹੋ ਔਰ ਹੁਣ ਹਲਕਿਆਂ ਦੇ ਮੁੱਦੇ ਕੀ ਨੇ ਔਰ ਸੋਚਿਆ ਕੀ ਹੋਇਆ ਕਿ ਆਖਰ ਅਗਰ ਲੋਕ ਸਭਾ ਦੇ ਵਿੱਚ ਤੁਹਾਨੂੰ ਮੌਕਾ ਮਿਲ ਵੀ ਜਾਂਦਾ, ਐਮਪੀ ਬਣ ਜਾਂਦੇ ਹੋ, ਤਾਂ ਇਸ ਹਲਕੇ ਨੂੰ ਕਿਸ ਤਰ੍ਹਾਂ ਸੁਧਾਰੋਗੇ?
ਲੋਕ ਸਭਾ ਦੇ ਨੌ ਦੇ ਨੌ ਐਮਐਲਏ ਜਿੱਤੇ।
ਐਕਚੁਅਲੀ ਸਭ ਤੋਂ ਵੱਡਾ ਜਿਹੜਾ ਮੁੱਦਾ ਹੈ ਜੀ, ਉਹ ਇੱਕ ਜਿਵੇਂ ਕੋਈ ਵੱਡੀ ਇੰਡਸਟਰੀ ਲਿਆਉਣ ਦਾ, ਇੱਕ ਚੰਗਾ ਹਸਪੀਟਲ ਲਿਆਉਣ ਦਾ, ਕਿਉਂਕਿ ਪੀਜੀਆਈ ਇੱਥੋਂ ਬੜਾ ਦੂਰ ਪੈਂਦਾ, ਤੇ ਇੱਥੇ ਸੈਂਟਰ 'ਚ ਕੋਈ ਚੰਗਾ ਹਸਪੀਟਲ, ਚਾਹੇ ਮਿੰਨੀ ਪੀਜੀਆਈ ਹੋਵੇ, ਜਾਂ ਜਿਵੇਂ ਕੋਈ ਹਸਪੀਟਲ ਬਣੇ ਨੇ, ਉਹਨਾਂ ਦੇ ਜਿਹੜੇ ਬੈੱਡ ਇਨਕਰੀਜ਼ ਕਰੀਏ, ਘੱਟੋ ਘੱਟ ਕਿਸੇ ਇੱਕ ਸੌ ਵੀਹ ਬੈੱਡ ਹੈ ਉਹ ਢਾਈ ਸੌ ਬੈੱਡ ਕਰਕੇ, ਤਾਂ ਕਿ ਜਿਹੜੇ ਪੇਸ਼ੈਂਟ ਹੈ ਉਹ ਐਡੀ ਦੂਰ ਨਾ ਜਾਣ, ਇੱਥੇ ਆਪਾਂ ਲੋਕਾਂ ਨੂੰ ਜਿਹੜਾ ਇਲਾਜ ਦੇ ਸਕੀਏ।
ਹੂੰ ਹੂੰ ਹੂੰ
ਤੇ ਬਾਕੀ ਸਾਡੀਆਂ ਭੈਣਾਂ ਦੇ, ਜਿਵੇਂ ਅੱਜ ਸਹੀ ਮਿਹਨਤ 'ਚ ਆਹ ਨਰੇਗਾ ਅੱਗੇ ਸਾਡੀਆਂ ਭੈਣਾਂ ਬੈਠੀਆਂ ਨੇ, ਉਹ ਕਹਿੰਦੀ ਵੀ ਸਾਨੂੰ ਸੌ ਦਿਨ ਦਾ ਕੰਮ ਚੱਲਦਾ, ਉਹ ਕਹਿੰਦੇ ਵੀ ਸਾਨੂੰ ਇਹਨਾਂ ਦੀ ਡਿਮਾਂਡ ਹੈ ਕਿ ਵੀ ਡੇਢ ਸੌ ਦਿਨ ਕੀਤਾ ਜਾਵੇ, ਬਾਕੀ ਤਿੰਨ ਸੌ ਬਾਈ ਦੀ ਜਿਹੜੀ ਹੈਗੀ ਹੈ ਦਿਹਾੜੀ ਉਹ ਚਾਰ ਸੌ ਰੁਪਇਆ ਉਹ ਕੀਤੀ ਜਾਵੇ।
ਹੂੰ ਹੂੰ
ਜਦੋਂ ਮੈਂ ਪਾਰਲੀਮੈਂਟ ਜਾਵਾਂਗਾ, ਪਹਿਲਾ ਕੁਐਸਚਨ ਆਪਣੀ ਭੈਣਾਂ ਦਾ, ਆਪਣੇ ਜਿਹੜਾ ਫਤਿਹਗੜ੍ਹ ਸਾਹਿਬ ਬੜੀ ਇਤਿਹਾਸਕ ਜਗ੍ਹਾ, ਜਿੱਥੇ ਮਾਤਾ ਗੁਜਰ ਕੌਰ ਤੇ ਮਾਤਾ ਮਾਤਾ ਗੁਜਰ ਕੌਰ ਤੇ ਬਾਬਾ ਜ਼ੋਰਾਵਰ ਸਿੰਘ ਦੇ ਬਾਬੇ ਫਤਿਹ ਸਿੰਘ ਦਾ ਉੱਥੇ ਇਤਿਹਾਸ ਹੈ, ਸ਼ਹਾਦਤ ਵਾਲੀ ਧਰਤੀ ਹੈ।
ਹੂੰ
ਆਉਣ ਵਾਲੇ ਟਾਈਮ 'ਚ ਇੱਕ ਟੂਰਿਸਟ ਹੱਬ ਜਾਂ ਫਤਿਹਗੜ੍ਹ ਸਾਹਿਬ ਨੂੰ ਹੈਰੀਟੇਜ ਆਪਾਂ ਬਣਾਵਾਂਗੇ। ਸਾਨੂੰ ਇੱਕ ਪੂਰੀ ਆਸ ਵੀ ਹੈ ਐਤਕੀ, ਜਿਵੇਂ ਅਸੀਂ ਆਪ ਜਿਹੜੀ ਭਾਈਵਾਲ ਸਾਡੇ ਹੈਗੇ ਨੇ, ਉਹ ਸਾਨੂੰ ਪੂਰੀ ਉਮੀਦ ਹੈ ਵੀ ਸਾਢੇ ਤਿੰਨ ਸੌ ਸੀਟਾਂ ਦੀ ਜਿੱਤਾਂਗੇ। ਤੇ ਜੇ ਮੈਨੂੰ ਮੈਂਬਰ ਪਾਰਲੀਮੈਂਟ ਨੂੰ ਪੰਜ ਸਾਲ ਦੀ ਪੱਚੀ ਕਰੋੜ ਮਿਲਦਾ, ਜੇ ਸਾਡੀ ਸਰਕਾਰ ਬਣ ਬਣਦੀ ਹੈ, ਹਜ਼ਾਰਾਂ ਕਰੋੜ ਉੱਥੋਂ ਲੈ ਕੇ ਆਵਾਂਗੇ ਤਾਂ ਕਿ ਅਸੀਂ ਵਿਕਾਸ ਲਈ ਲੋਕਾਂ ਨੂੰ ਲਾਵਾਂਗੇ।
ਦਲ ਬਦਲ ਦਾ ਦੌਰ ਚੱਲ ਰਿਹਾ ਔਰ ਬੀਜੇਪੀ ਦੇ ਵਿੱਚ ਅੱਜ ਵੀ ਕਈ ਲੀਡਰਸ ਜਿਹੜੇ ਨੇ ਉਹ ਜੁਆਇਨ ਕਰ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਐਕਚੁਅਲੀ ਹਰ ਬੰਦਾ ਜਿਵੇਂ ਬਿੱਟੂ ਕਾਂਗਰਸ ਤੰਗ ਸੀਗਾ, ਠੀਕ ਹੈ ਜੀ।
ਹੂੰ
ਕਹਿਣ ਦਾ ਮਤਲਬ ਇਹ ਹੈ, ਅੱਜ ਲੋਕੀ ਜਿਵੇਂ ਮੈਂ ਆਮ ਆਦਮੀ ਪਾਰਟੀ 'ਚ ਆਇਆ, ਮੈਂ ਬਹੁਤ ਵਧੀਆ ਪਾਰਟੀ 'ਚ ਆਇਆ ਜਿੱਥੇ ਪੰਜਾਬ ਦੇ ਲੋਕਾਂ ਦਾ ਕੰਮ ਹੋਇਆ, ਜਿੱਥੇ ਪੰਜਾਬੀ ਲੋਕ ਪਸੰਦ ਕਰਦੇ ਆ, ਤੇ ਅੱਜ ਉਹ ਪਾਰਟੀ ਮੈਂ ਜੁਆਇਨ ਕੀਤੀ ਹੈ।
ਹੂੰ ਹੂੰ
ਮੈਨੂੰ ਪੂਰੀ ਆਸ ਹੈ, ਪਰਮਾਤਮਾ ਸੁੱਖ ਰੱਖੇ, ਤੇਰਾਂ ਦੇ ਤੇਰਾਂ ਵੀ ਸੀਟਾਂ ਜਿੱਤਾਂਗੇ ਤੇ ਫਤਿਹਗੜ੍ਹ ਵੀ ਜਿੱਤਾਂਗੇ ਆਪਾਂ। ਤੇ ਇਹ ਜਿਹੜੇ ਭਗਵੰਤ ਮਾਨ ਜੀ ਕੰਮ ਕਰ ਰਹੇ, ਇਹ ਵਾਕਈ ਪੂਰੇ ਸ਼ਲਾਘਾਯੋਗ ਕੰਮ ਹੈ ਤੇ ਮੈਨੂੰ ਵੀ ਵਧੀਆ ਲੱਗਿਆ ਇਹਨਾਂ ਨਾਲ ਕੰਮ ਕਰਕੇ।
ਫਿਰ ਤੁਸੀਂ ਨਹੀਂ ਕਿਹਾ, ਤੁਹਾਡੇ ਵੀ ਕਾਫੀ ਕਰੀਬੀ ਸੀਗੇ ਰਵਨੀਤ ਬਿੱਟੂ, ਤੁਸੀਂ ਨਹੀਂ ਕਿਹਾ ਕਿ ਆਮ ਆਦਮੀ ਪਾਰਟੀ ਜੁਆਇਨ ਕਰਨੀ ਚਾਹੀਦੀ ਹੈ ਪੰਜਾਬ ਦੇ ਵਿੱਚ?
ਨਹੀਂ, ਮੈਂ ਤਾਂ ਉਹ ਤਾਂ ਬਹੁਤ ਗਲਤ ਕਰ ਗਲਤੀ ਕਰ ਗਿਆ।
ਤਾਂ
ਪੰਜਾਬ 'ਚ ਅੱਜ ਜਿਹੜੀ ਗੌਰਮੈਂਟ ਹੈ ਉਹ ਆਮ ਆਦਮੀ ਪਾਰਟੀ ਦੀ ਹੈ ਤੇ ਆਉਣ ਵਾਲੇ ਪੰਦਰਾਂ ਤੇ ਵੀਹ ਸਾਲ ਇਹ ਆਮ ਆਦਮੀ ਪਾਰਟੀ ਇੱਥੇ ਜਿਵੇਂ ਦਿੱਲੀ ਰਾਜ ਕਰ ਰਹੀ ਹੈ, ਉਵੇਂ ਪੰਜਾਬ 'ਚ ਕਰੂਗੀ, ਪੰਜਾਬ ਦੀ ਵੈਲਫੇਅਰ ਕਰੂ।
ਜੀਪੀ ਸਾਹਿਬ, ਸਵਾਲ ਕਾਫੀ ਚੱਲ ਰਹੇ ਨੇ, ਨਾਲ ਨਾਲ ਤੁਰਦੇ ਵੀ ਰਹਿੰਦੇ ਆ। ਖਹਿਰਾ ਸਾਹਿਬ ਤੋਂ ਕਦੇ ਮੀਤ ਹੇਅਰ ਸਾਹਿਬ ਕਹਿੰਦੇ ਆ, ਕਦੇ ਕਿ ਖਹਿਰਾ ਸਾਹਿਬ ਤੋਂ ਦਸ ਪਿੰਡ ਪੁੱਛਿਓ ਕਿਹੜੇ ਕਿਹੜੇ ਨੇ। ਹੁਣ ਜੀਪੀ ਸਾਹਿਬ ਨੂੰ ਕਿਹੜੇ ਕਿੰਨੇ ਪਿੰਡ ਯਾਦ ਨੇ ਇੱਥੇ ਦੇ, ਔਰ ਇਸ ਫਤਿਹਗੜ੍ਹ ਲੋਕ ਸਭਾ ਹਲਕੇ ਦੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਆ ਚੁੱਕੇ ਹੋ?
ਮੈਂ ਨਾ ਚੁੰਨੀ ਮੇਰਾ ਆਨੰਦਪੁਰ ਹੋ ਗਿਆ, ਰਾਜੋਆਣਾ ਹੋ ਗਿਆ, ਸਾਡੇ ਜਿਹੜੇ ਮਰਜ਼ੀ, ਚਾਹੇ ਪਵਾਲਾ ਹੋ ਗਿਆ, ਪੱਤੋਂ ਪਵਾਲਾ ਹੋ ਗਿਆ, ਭਗਤਾ ਹੋ ਗਿਆ, ਸਾਡੇ ਸੰਘੋਲ ਹੋ ਗਿਆ, ਉੱਚਾ ਪਿੰਡ ਸੰਘੋਲ ਹੋ ਗਿਆ, ਤੇ ਬਾਕੀ ਸਾਡੇ ਪੜੀ ਭੜੀ ਹੋ ਗਿਆ, ਕੋਟਲਾ ਹੋ ਗਿਆ, ਮਾਨੂਪੁਰ ਹੋ ਗਿਆ।
ਹੂੰ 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 ਹੂੰ
ਦਸ ਪਿੰਡ ਤਾਂ ਮੈਂ ਗਿਣਾ ਤੇ, ਮੈਂ ਸੌ ਪਿੰਡ ਗਿਣਾ ਦੂੰਗਾ। ਠੀਕ ਹੈ ਜੀ।
ਤੇ ਉਸ ਪਿੰਡਾਂ ਦੇ ਵਿੱਚ ਜਦੋਂ ਲੋਕੀ ਜਾਣ ਤੁਸੀਂ ਜਾਂਦੇ ਹੋ, ਖੜਦੇ ਹੋ, ਇਹ ਬਤਾਉਣ ਦੀ ਲੋੜ ਤਾਂ ਨਹੀਂ ਪੈਂਦੀ ਕਿ ਮੈਂ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ?
ਹਾਂਜੀ। ਨਾ ਜੀ ਨਾ, ਮੈਂ ਇਹ ਹੁੰਦਾ ਐਸੇ ਜਿਹੜੀ ਪਾਰਟੀਕੂਲਰ ਕੀ ਸੀਟਾਂ ਹੁੰਦੀਆਂ ਨਾ, ਜਿਵੇਂ ਮੇਰੇ ਛੇ ਸੱਤ ਹਲਕੇ ਜਿੱਥੇ ਮੈਂ ਜਾਂਦਾ ਉੱਥੇ ਤਾਂ ਮੈਨੂੰ ਜਾਣਦੇ ਆ।
ਹੂੰ ਹੂੰ ਹੂੰ
ਕਈ ਜੇ ਬਾਰਡਰ ਵਾਲੇ ਏਰੀਏ ਕਈ ਹੁੰਦੇ ਨਾ, ਜਿਵੇਂ ਜਿੱਥੇ ਮੈਂ ਪਹਿਲੀ ਵਾਰੀ ਜਾਂ ਚੌਥੀ ਵਾਰੀ ਆਇਆ, ਉੱਥੇ ਕਈ ਵਾਰੀ ਇੱਦਾਂ ਦੀ ਚੀਜ਼ ਆਉਂਦੀ ਹੈ।
ਹੂੰ ਹੂੰ ਤੇ ਕਿੰਨਾ ਕੁ ਸੌਖਾ ਲੱਗ ਰਿਹਾ ਔਰ ਕਿੰਨਾ ਕੁ ਵਧੀਆ ਲੱਗਦਾ?
ਮੈਂ ਕਹਿੰਦਾ ਜੀ ਬਹੁਤ ਵਧੀਆ ਜਿੱਤਾਂਗੇ। ਲੋਕੀ ਭਗਵੰਤ ਮਾਨ ਜੀ ਨੂੰ ਪਸੰਦ ਕਰਦੇ ਆ, ਆਮ ਆਦਮੀ ਪਾਰਟੀ ਨੂੰ ਪਸੰਦ ਕਰਦੇ ਆ। ਕੇਜਰੀਵਾਲ ਸਾਹਿਬ ਦੀ ਨੀਤੀਆਂ ਜੋ ਕੇਜਰੀਵਾਲ ਸਾਹਿਬ ਨੇ ਜੋ ਪੰਦਰਾਂ ਸਾਲ ਦੇ ਵਿੱਚ ਆਪਣਾ ਕੰਮ ਕੀਤਾ, ਦਿੱਲੀ 'ਚ ਕੀਤਾ, ਉਸ ਪੈਟਰਨ ਦੇ ਪੰਜਾਬ ਐਜੂਕੇਸ਼ਨ ਦੀਆਂ ਸਕੂਲ ਵਧੀਆ ਬਣ ਰਹੇ ਆ, ਕਿਉਂਕਿ ਵੱਡੇ ਵੱਡੇ ਅਫਸਰ ਅੱਜ ਉਹ ਆਪਦੇ ਬੱਚਿਆਂ ਦਾ ਨਾਂ ਕਟਾ ਕੇ ਸਰਕਾਰੀ ਸਕੂਲਾਂ ਲਾ ਰਹੇ ਆ।
ਹੂੰ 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 ਸਰਦਾਰ ਬਲਕੌਰ ਸਿੰਘ ਕਹਿ ਰਹੇ ਕਿ ਬਠਿੰਡੇ ਤੋਂ ਚੋਣ ਲੜ ਸਕਦੇ ਆ ਆਜ਼ਾਦ ਉਮੀਦਵਾਰ।
ਬਲਕੌਰ ਸਿੰਘ ਜੀ, ਪਤਾ ਕੀ ਹੈ, ਅਸੀਂ ਫਤਿਹਗੜ੍ਹ ਸਾਹਿਬ ਦੀ ਗੱਲ ਕਰਨੀ ਹੈ, ਪਰ ਬਠਿੰਡੇ ਵੀ ਅਸੀਂ ਆਮ ਆਦਮੀ ਪਾਰਟੀ ਜਿੱਤੂਗੀ।
ਹੂੰ
ਸਾਡੇ ਜਿਹੜੇ ਮੀਤ ਹੇਰ ਹੈ ਸੰਗਰੂਰ 'ਚ ਬਹੁਤ ਵਧੀਆ, ਘੱਟੋ ਘੱਟ ਇੱਕ ਲੱਖ ਵੋਟ ਤੇ ਉਹ ਜਿੱਤ ਕੇ ਆਉਣਗੇ।
ਹੂੰ ਹੂੰ ਹੂੰ
ਜਿਹੜੇ ਦੂਜੇ ਨੇ ਉਮੀਦਵਾਰ ਉਹਨਾਂ ਨੂੰ ਹਰਾ ਕੇ ਆਉਣਗੇ।
ਖਹਿਰਾ ਸਾਹਿਬ ਦੇ ਨਾਲ ਬੜੀ ਲੱਗ ਰਹੀ ਹੈ, ਖਹਿਰਾ ਸਾਹਿਬ ਦੇ ਨਾਲ ਤਮਾਮ ਸਵਾਲ ਜਵਾਬ ਸਵਾਲ ਜਵਾਬ ਕੀਤੇ ਜਾਂਦੇ
ਖਹਿਰਾ ਸਾਹਿਬ ਨੇ ਸਭ ਤੋਂ ਵੱਡੀ, ਖਹਿਰਾ ਸਾਹਿਬ ਗਏ ਆ, ਇਹ ਬੜੀ ਮਾੜੇ ਉਹ ਹੈ ਵੀ ਦਸ ਪਿੰਡਾਂ ਦਾ ਨਾਂ ਨਾਂ ਲੈਣਾ ਇਹ ਤੁਹਾਡੀ ਗੱਲ, ਜਿੱਥੇ ਤੁਸੀਂ ਚੋਣ ਲੜਦੇ ਹੋ ਘੱਟੋ ਘੱਟ ਬੰਦਾ, ਜਿਵੇਂ ਮੈਂ ਤੁਹਾਨੂੰ ਪਿੰਡ ਗਿਣਾਏ ਨੇ, ਮੈਂ ਤੁਹਾਨੂੰ ਪੰਦਰਾਂ ਪਿੰਡ ਗਿਣਾਏ ਆ, ਐਵੇਂ ਕੈਂਡੀਡੇਟ ਨੂੰ ਪਤਾ ਤਾਂ ਹੋਵੇ ਮੈਂ ਕਿੱਥੋਂ ਲੜ ਰਿਹਾ।
ਹੈਂ। ਹਾਂ ਹਾਂ ਹੂੰ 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 ਤੇ ਨਾਲ ਨਾਲ ਕਹਿ ਰਹੇ ਕਿ ਚੰਨੀ ਸਾਹਿਬ ਨੂੰ ਪਾਰਟੀ ਨੇ ਜਲੰਧਰ ਦੇ ਵਿੱਚ ਭੇਜਤਾ ਔਰ ਬੀਜੇਪੀ ਦੇ ਬਿਆਨਬਾਜ਼ੀ ਚੱਲ ਰਹੀ ਹੈ, ਕਹਿ ਰਹੇ ਕਿ ਉੱਥੇ ਜਲੰਧਰ ਦੇ ਵਿੱਚ ਕਹਿ ਰਹੇ ਕਿ ਹੁਣ ਮਹਿਲਾਵਾਂ ਸੇਫ ਨਹੀਂ ਹੈਗੀਆਂ, ਇਹ ਇਸ ਤਰ੍ਹਾਂ ਦੇ ਬਿਆਨ ਚੱਲ ਰਹੇ।
ਗੱਡੀਆਂ ਇੱਧਰ ਹੀ ਮੰਗਾ ਲਓ, ਉਧਰ ਨਿਕਲ ਜਾਣਾ। ਹਾਂ ਇੱਧਰ ਚਲੋ ਆਪਾਂ, ਮੈਂ ਇਦਾਂ ਦੀ ਗੱਲ ਨਹੀਂ ਕਰਨਾ ਚਾਹੁੰਦਾ ਕਿਸੇ ਦੀ ਗੱਲ ਮੈਂ ਮੈਂ ਆਪਣੀ ਗੱਲ ਕਰਾਂਗਾ।
ਹੂੰ
ਸਾਡਾ ਪਵਨ ਟੀਨੂ ਬਹੁਤ ਵਧੀਆ ਕੈਂਡੀਡੇਟ ਹੈ।
ਹੂੰ
ਉਹ ਸਾਡੇ ਇਹ ਉਹ ਜਿਹੜਾ ਚੰਨੀ ਮੁੱਖ ਮੰਤਰੀ ਹੈ ਉੱਥੋਂ ਹਾਰਨਗੇ, ਕਿਉਂਕਿ ਦੋ ਵਾਰੀ ਪਹਿਲਾਂ ਵਾਰੀ ਉਹ ਐਤਕੀ ਤੀ ਹੈਟ੍ਰਿਕ ਮਾਰਨਗੇ ਹਾਰ ਦੀ।
ਪਰ ਤਮੰਨਾ ਨਹੀਂ ਸੀਗੀ ਤੁਹਾਡੇ ਮਨ ਦੇ ਵਿੱਚ ਕਿ ਚੰਨੀ ਸਾਹਿਬ ਤੁਹਾਡੇ ਆਪੋਜ਼ਿਟ ਖੜ ਰਹੇ ਸੀ?
ਮੇਰੀ ਤਾਂ ਮੇਰੀ ਤਾਂ ਪੂਰੀ ਮੇਰੀ ਤਾਂ ਪੂਰੀ ਤਮੰਨਾ ਸੀਗੀ ਵੀ ਮੇਰੀ ਪੂਰੀ ਤਮੰਨਾ ਮੇਰੀ ਪੂਰੀ ਤਮੰਨਾ ਸੀ ਵੀ ਚੰਨੀ ਇੱਥੇ ਆਉਂਦਾ, ਮੈਂ ਪਿਛਲਾ ਆਪਣਾ ਬਦਲਾ ਲੈਂਦਾ ਉਹਦੇ ਨਾਲ।
ਤੁਸੀਂ ਉਸ ਦਿਨ ਵੀ ਕਿਹਾ ਸੀ।
ਇਹ ਵੀ ਮੋਰਿੰਡੇ ਦਾ ਹੀ ਹੈ, ਚੰਨੀ ਦੇ ਹਲਕੇ ਦਾ। Thank you ਜੀ, thank you.
ਚਲੋ, ਜੀਬੀ ਸਾਹਿਬ ਸਾਡੇ ਨਾਲ ਸੀਗੇ ਔਰ ਨਾਲ ਵਿਧਾਇਕ ਸਾਹਿਬ ਵੀ ਨੇ, ਵਿਧਾਇਕ ਸਾਹਿਬ ਤੋਂ ਵੀ ਸਵਾਲ ਕਰ ਲੈਂਦੇ ਆ। ਵਿਧਾਇਕ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਨਾਲ ਨਾਲ ਤੁਰਦੇ ਤੁਰਦੇ ਗੱਲ ਕਰਦੇ ਆ, ਤੁਹਾਡੇ ਹਲਕੇ ਦੇ ਵਿੱਚ ਜੀਬੀ ਸਾਹਿਬ ਆਏ ਨੇ ਔਰ ਸਭ ਤੋਂ ਪਹਿਲਾਂ ਪਾਰਟੀ ਨੇ ਇਹਨਾਂ ਨੂੰ ਉਮੀਦਵਾਰ ਐਲਾਨਿਆ ਆ,
ਅੱਜ ਉਧਰ ਤੁਰੇ ਚੱਲਦੇ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਨੂੰ ਪਰਸਨਲੀ ਤੌਰ ਤੇ, ਸ਼ਖਸੀਅਤ ਕਿੱਦਾਂ ਦੀ ਨੇ?
ਦੇਖੋ ਜੀ, ਜਿਵੇਂ ਸਾਡੇ ਭਗਵੰਤ ਮਾਨ ਜੀ ਇੱਕ ਬੜੇ ਇਮਾਨਦਾਰ ਮੁੱਖ ਮੰਤਰੀ ਆ, ਉਵੇਂ ਹੀ ਉਹਨਾਂ ਨੇ ਜੀਪੀ ਸਾਹਿਬ ਸਾਨੂੰ ਲੱਭ ਕੇ ਦਿੱਤੇ ਇੱਕ ਬਹੁਤ ਵਧੀਆ ਇਮਾਨਦਾਰ ਬੰਦੇ।
ਹਾਂ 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 ਹੂੰ ਹੂੰ
ਔਰ ਜਿਹੜਾ ਤੁਸੀਂ ਜਿੱਤਣ ਦੀ ਗੱਲ ਕਰਦੇ ਹੋ, ਉਹ ਤਾਂ ਮੈਂ ਤੁਹਾਨੂੰ ਇੱਕ ਇੰਨਾ ਵਿਸ਼ਵਾਸ ਦਿਵਾਉਣਾ ਵੀ ਏਡੀ ਵੱਡੀ ਜਿੱਤ ਉਹ ਮੇਰੇ ਖਿਆਲ ਸਾਰੇ ਪੰਜਾਬ 'ਚੋਂ ਪਹਿਲੇ ਨੰਬਰ ਦੀ ਜਿੱਤ ਗੁਰਪ੍ਰੀਤ ਜੀਪੀ ਦੀ ਹੋਊਗੀ ਸਾਡੇ ਹਲਕੇ 'ਚੋਂ, ਫਤਿਹਗੜ੍ਹ 'ਚੋਂ।
ਹੂੰ
ਇਹ ਤੁਸੀਂ ਦੇਖੋ, ਜਿਹੜੇ ਅੱਜ ਦੀ ਗੱਲ ਮੇਰੇ ਯਾਦ ਰੱਖਿਓ ਜੀ।
ਠੀਕ ਹੈ, ਵਿਧਾਇਕ ਸਾਹਿਬ ਵੀ ਸਾਡੇ ਨਾਲ ਸੀਗੇ ਔਰ ਤਮਾਮ ਗੱਲਬਾਤ ਕੀਤੀ ਔਰ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕਾਂ ਦੇ ਨਾਲ ਵਿਚਰ ਰਹੇ ਨੇ ਔਰ ਮਿਲ ਰਹੇ ਨੇ ਤੇ ਸਾਰੀ ਗੱਲਬਾਤ ਕੀਤੀ ਹੈ। ਔਰ ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਨਾਲ ਨਾਲ comment ਬਾਕਸ ਦੇ ਵਿੱਚ comment ਕਰਕੇ ਜਿਹੜਾ ਜ਼ਰੂਰ ਦੱਸਿਓ। ਤੇ ਆਪਾਂ ਅੱਜ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਹੈਗੇ ਆ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਹੜੇ ਗੁਰਪ੍ਰੀਤ ਜੀਬੀ ਨੇ, ਪਹਿਲਾਂ ਕਾਂਗਰਸ ਦੇ ਵਿੱਚ ਸੀਗੇ, ਫਿਰ ਆਮ ਆਦਮੀ ਪਾਰਟੀ ਦੇ ਵਿੱਚ ਆਏ, ਕਹਿ ਰਹੇ ਕਿ ਭਗਵੰਤ ਮਾਨ ਦੀ ਨੀਤੀਆਂ ਨੂੰ ਲੈ ਕੇ ਆਏ ਆ ਔਰ ਇਮਾਨਦਾਰੀ ਨੂੰ ਲੈ ਕੇ ਇਸ ਪਾਰਟੀ ਦੇ ਵਿੱਚ ਆਏ। ਪਰ ਦੇਖਣਾ ਇਹ ਹੋਵੇਗਾ ਕਿ ਆਖਰ ਕਿਹੜੀ ਪਾਰਟੀ ਤੇ ਹੁਣ ਪੰਜਾਬ ਦੇ ਲੋਕ ਵਿਸ਼ਵਾਸ ਜਤਾਉਂਦੇ ਨੇ। ਵੀਡੀਓ ਜਰਨਲਿਸਟ ਜਸਵੰਤ ਦੇ ਨਾਲ My Punjabi TV.